ਪਹਿਲਾਂ ਕਲੋਜ਼ ਕਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਡੇ ਸਾਹਮਣੇ ਦੀ ਪੰਜਾਬ ਰਾਜ ਦੁੱਧ ਉਤਪਾਦਕ ਸਹਿਕਾਰੀ ਸਭਾਵਾਂ ਸਕੱਤਰ ਯੂਨੀਅਨ ਦੇ ਨੁਮਾਇੰਦੇ ਮਿਲਕ ਫੈਡ ਪੰਜਾਬ ਚੰਡੀਗੜ੍ਹ 34 ਸੈਕਟਰ ਦੇ ਵਿੱਚ ਖੜੇ ਹੋਏ ਨੇ। ਸੋ ਅੱਜ ਸਾਡੀ ਮੀਟਿੰਗ ਮਿਲਕ ਫੈਡ ਪੰਜਾਬ ਦੇ MD ਸਾਹਿਬ ਦੇ ਨਾਲ ਹੋਈ ਹੈ, ਜਿੱਥੇ ਕਿ ਬਹੁਤ ਵਧੀਆ ਮਾਹੌਲ ਦੇ ਵਿੱਚ ਜਿਹੜੀ ਇਹ ਮੀਟਿੰਗ ਅੱਜ ਦੀ ਹੋਈ ਹੈ ਤੇ ਇਸ ਮੀਟਿੰਗ ਦਾ ਅਜੇ ਤੱਕ ਕੋਈ ਵੀ ਸਿੱਟਾ ਸਾਰਥਿਕ ਨਹੀਂ ਨਿਕਲ ਕੇ ਆ ਸਕਿਆ ਸਾਹਮਣੇ। ਸੋ ਜਿੰਨੇ ਵੀ ਪੰਜਾਬ ਦੇ ਦੁੱਧ ਉਤਪਾਦਕ ਅਤੇ ਸਕੱਤਰ ਵੀਰ ਸਾਡੀ ਇਸ ਵੀਡੀਓ ਨੂੰ ਵੇਖ ਰਹੇ ਹੋਣਗੇ, ਸੋ ਅਸੀਂ ਉਹਨਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਮਿਲਕ ਫੈਡ ਪੰਜਾਬ ਉਹਨਾਂ ਨੇ ਸਾਨੂੰ ਕਿਹਾ ਕਿ ਅੱਜ ਦੀ ਦਿਹਾੜੀ ਤੁਸੀਂ ਸਾਰੇ ਆਪਸ ਵਿੱਚ ਸਲਾਹ ਮਸ਼ਵਰਾ ਕਰ ਲਿਓ ਤੇ ਕੱਲ ਤੱਕ ਅਸੀਂ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਤੁਹਾਨੂੰ ਜਿਹੜੀ ਪੂਰੀ ਜਾਣਕਾਰੀ ਹੈ ਕੱਲ ਤੱਕ ਦੇ ਦੇਵਾਂਗੇ। ਸੋ ਕੀ ਗੱਲਬਾਤ ਹੋਈ ਹੈ, ਉਹਦੇ ਉੱਤੇ ਦੱਸਦੇ ਹਾਂ ਕਿ ਮਿਲਕ ਫੈਡ ਪੰਜਾਬ ਦੇ ਨੁਮਾਇੰਦਿਆਂ ਨੇ ਕਿਹਾ ਕਿ ਤੁਸੀਂ ਸਾਨੂੰ ਇੱਕ ਆਪਣੀ ਕਮੇਟੀ ਬਣਾ ਕੇ ਦਿਓ, ਤਾਂ ਜੋ ਅਸੀਂ ਕੁਝ ਮਿਲਕ ਫੈਡ ਦੇ ਅਧਿਕਾਰੀ ਅਤੇ ਕੁਝ ਸਕੱਤਰ ਯੂਨੀਅਨ ਦੇ ਪੰਜਾਬ ਦੇ ਨੁਮਾਇੰਦੇ ਬੈਠ ਕੇ ਜਿੰਨੀਆਂ ਵੀ ਸਮੱਸਿਆਵਾਂ ਸਕੱਤਰਾਂ ਨੂੰ ਆ ਰਹੀਆਂ, ਦੁੱਧ ਉਤਪਾਦਕਾਂ ਨੂੰ ਆ ਰਹੀਆਂ, ਉਹਨਾਂ ਦੇ ਉੱਤੇ ਇੱਕ ਚਰਚਾ ਕਰਕੇ ਉਹਨਾਂ ਸਮੱਸਿਆਵਾਂ ਦਾ ਜਿਹੜਾ ਹੱਲ ਹੈ ਉਹ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਅਤੇ ਸਕੱਤਰ ਯੂਨੀਅਨ ਵੱਲੋਂ ਉਹਨਾਂ ਅੱਗੇ ਇਹ ਬੇਨਤੀ ਕੀਤੀ ਗਈ ਕਿ ਜਦੋਂ ਤੱਕ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ, ਉਦੋਂ ਤੱਕ ਇਸ ਸਿਸਟਮ ਨੂੰ ਅਨਲੌਕ ਕੀਤਾ ਜਾਵੇ। ਜਿਵੇਂ ਕਿ 1 ਅਗਸਤ ਤੋਂ ਪਹਿਲੇ ਚੱਲ ਰਿਹਾ ਸੀ, ਉਸੇ ਤਰਜ਼ ਦੇ ਉੱਤੇ ਇਸ ਸਿਸਟਮ ਨੂੰ ਚਾਲੂ ਕੀਤਾ ਜਾਵੇ ਤੇ ਅਸੀਂ ਗੱਲਬਾਤ ਕਰਨ ਲਈ ਬਿਲਕੁਲ ਤਿਆਰ ਹਾਂ। ਪਰ ਉਹਨਾਂ ਵੱਲੋਂ ਅਜੇ ਤੱਕ ਕੋਈ ਸਾਰਥਿਕ ਜਵਾਬ ਨਹੀਂ ਮਿਲਿਆ। ਇਸ ਕਰਕੇ ਸਕੱਤਰ ਵੀਰਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਅਤੇ ਪੂਰੇ ਪੰਜਾਬ ਦੇ ਦੁੱਧ ਉਤਪਾਦਕਾਂ ਨੂੰ ਕਿ ਕੱਲ ਅਗਰ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਜਵਾਬ ਨਹੀਂ ਆਉਂਦਾ ਹੈ, ਤਾਂ ਜਿਸ ਤਰ੍ਹਾਂ ਪਹਿਲਾਂ ਸਾਰੇ ਪੰਜਾਬ ਨੂੰ ਅਸੀਂ ਬੇਨਤੀ ਕੀਤੀ ਸੀ ਕਿ 21 ਅਗਸਤ ਨੂੰ ਪੂਰੇ ਪੰਜਾਬ ਦੇ ਮਿਲਕ ਪਲਾਂਟਾਂ ਦੇ ਅੱਗੇ ਧਰਨੇ ਲਗਾਏ ਜਾਣਗੇ ਅਤੇ ਪੂਰੇ ਪੰਜਾਬ ਦੇ ਮਿਲਕ ਪਲਾਂਟ ਦੇ ਉੱਤੇ ਤਾਲੇ ਲਗਾ ਕੇ ਜਿਹੜੇ ਕਿਸਾਨ ਹੈ ਉਹ ਦੁੱਧ ਦੀ ਖਰੀਦ ਹੈ ਤੇ ਉਹ ਬੰਦ ਕਰਕੇ ਮਿਲਕ ਪਲਾਂਟਾਂ ਦੇ ਅੱਗੇ ਆ ਕੇ ਬੈਠਣਗੇ। ਤੇ ਜਿਹੜੀ ਕੋਈ ਗੱਲਬਾਤ ਰਹਿ ਗਈ ਹੈ ਤੇ ਸਾਡੇ ਸਾਥੀ ਸਾਡੇ ਨਾਲ ਨੇ, ਉਹ ਤੁਹਾਡੇ ਨਾਲ ਇਹਦੇ ਬਾਰੇ ਡਿਸਕਸ ਜ਼ਰੂਰ ਕਰ ਲੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪੂਰੇ ਪੰਜਾਬ ਦੇ ਸਕੱਤਰ ਭਰਾ ਇਕੱਠੇ ਹੋਏ ਆਂ। ਪਹਿਲਾਂ ਤੇ ਸਭ ਤੋਂ ਮੈਂ ਕੋਟ-ਕੋਟ ਧੰਨਵਾਦ ਕਰਦਾ ਵਾਂ ਸਾਰੇ ਆਪਣੇ ਪੰਜਾਬ ਦੇ ਸਕੱਤਰ ਭਰਾ, ਸਾਡੀ ਬਣੀ ਇਸ ਯੂਨੀਅਨ ਦਾ, ਤੇ ਸਾਡੇ ਬਹੁਤ ਸਤਿਕਾਰਯੋਗ ਆਗੂ, ਸੂਬਾ ਆਗੂ ਵੀਰ ਸਿੰਘ ਹੁਣਾਂ ਨੇ ਜੋ ਗੱਲ ਕੀਤੀ ਆ, ਉਹ ਬਿਲਕੁਲ ਗੱਲ ਸਹੀ ਆ ਕਿ ਗੱਲ ਕਿਸੇ ਵੀ ਸਿਰੇ ਤੇ ਨਹੀਂ ਲੱਗੀ। ਤੇ ਆਪਣੀ ਸਾਰੇ ਹੀ ਕਿਸਾਨਾਂ, ਮਜ਼ਦੂਰਾਂ ਨੂੰ, ਦੁੱਧ ਉਤਪਾਦਕਾਂ ਨੂੰ, ਸਕੱਤਰ ਵੀਰਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਕਿ ਭਈ ਵੇਰਕਾ ਸਾਡਾ ਐਮਐਸਪੀ ਆ, ਐਮਐਸਪੀ ਨੂੰ ਬਚਾਉਣ ਵਾਸਤੇ ਇਹ ਸਾਨੂੰ ਆਰ-ਪਾਰ ਦੀ ਲੜਾਈ ਜਿਹੜੀ ਉਹ ਲੜਨੀ ਪੈਣੀ ਆ। ਜਿਵੇਂ ਅਸੀਂ 13 ਮਹੀਨਾ ਪਹਿਲਾਂ ਬਾਰਡਰਾਂ ਤੇ ਲੜ ਕੇ ਆਏ ਆ, ਤੇ ਇਸ ਐਮਐਸਪੀ ਨੂੰ ਆਪਾਂ ਬਚਾਉਣਾ ਵਾ। ਤੇ ਹਰ ਹਾਲਤ ਦੇ ਵਿੱਚ ਜੇ ਕੱਲ੍ਹ ਤੱਕ ਐਮਡੀ ਸਾਹਿਬ ਵੱਲੋਂ ਇਹ ਸੁਨੇਹਾ ਨਹੀਂ ਆਉਂਦਾ, ਪਹਿਲੇ ਤਰ੍ਹਾਂ ਸਿਸਟਮ ਨਾ ਚੱਲਿਆ, ਤੇ ਭਰਾਓ 21 ਤਰੀਕ ਦਾ ਸਾਡਾ ਐਲਾਨ ਆ, ਉਹ ਐਲਾਨ ਅਟੱਲ ਆ। ਤੇ ਅਸੀਂ ਭਰਾਓ ਸਾਰੇ ਦੁੱਧ ਉਤਪਾਦਕਾਂ ਨੂੰ, ਸਕੱਤਰ ਭਰਾਵਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ, ਸਾਰੇ ਆਪਣੇ ਮੁਲਾਜ਼ਮ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਧਰਨੇ ਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਉਹ ਧਰਨਾ ਉਦੋਂ ਤੱਕ ਚੱਲੇਗਾ ਜਦੋਂ ਤੱਕ ਅਸੀਂ ਇਹ ਸਿਸਟਮ ਰੱਦ ਨਹੀਂ ਕਰਾਉਂਦੇ, ਇੱਥੋਂ ਦੇ ਸਰਕਾਰਾਂ ਦੀ ਜਿਹੜੀਆਂ ਗਲਤ ਨੀਤੀਆਂ ਵਾ, ਉਹਨਾਂ ਨੂੰ ਅਸੀਂ ਲੱਤ ਨਹੀਂ ਮਾਰਦੇ। ਇਸ ਕਰਕੇ ਸਾਰੇ ਸਕੱਤਰ ਭਰਾਵਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੁੱਧ ਉਤਪਾਦਕ ਸਕੱਤਰ ਭਰਾਵਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਅਜ਼ਮਾ ਕੇ ਵੇਖਾਂਗੇ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਲੋਕ ਘੋਲ ਨਹੀਂ ਥੰਮਣਗੇ,
ਘਰ ਘਰ ਯੋਧੇ ਜੰਮਣਗੇ।
ਧੰਨਵਾਦ ਜੀ।